ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪੰਜਾਬ ਦੇ ਵਿੱਚ ਸ਼੍ਰੀ Akaltakhat ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਲਗਾਤਾਰ ਦੌਰੇ ਕਰ ਰਹੇ ਨੇ। ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਇਹ ਪਹਿਲੇ ਜਥੇਦਾਰ ਨੇ ਜਿਹੜੇ ਹਰੇਕ ਸਮਾਗਮ ਦੇ ਵਿੱਚ ਜਾ ਕੇ ਉੱਥੇ ਵੱਡੇ ਐਲਾਨ ਕਰ ਰਹੇ ਨੇ ਔਰ ਲੋਕਾਂ ਦੇ ਰੂਬਰੂ ਹੋ ਰਹੇ ਨੇ। ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਜੋ ਅਜੇ ਤੱਕ ਸਿੱਖ ਸੰਗਤਾਂ ਦੇ ਵੱਲੋਂ ਵੀ ਪ੍ਰਵਾਨ ਨਹੀਂ ਕੀਤਾ ਜਾ ਰਿਹਾ, ਉੱਥੇ ਹੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਪਹਿਲੇ ਵਾਲੇ ਜਥੇਦਾਰਾਂ ਨਾਲੋਂ ਜ਼ਿਆਦਾ ਐਕਟਿਵ ਨਜ਼ਰ ਆ ਰਹੇ ਨੇ, ਜੋ ਕਿ ਲਗਾਤਾਰ ਹਰ ਰੋਜ਼ ਫੀਲਡ ਦੇ ਵਿੱਚ ਹੁੰਦੇ ਨੇ। ਜਿੱਥੇ ਵੀ ਕਿਤੇ ਕਿਸੇ ਵੀ ਗੁਰੂ ਸਿੱਖ ਦੇ ਨਾਲ ਜੋ ਕੋਈ ਘਟਨਾ ਵਾਪਰਦੀ ਏ, ਉੱਥੇ ਵੀ ਉਹ ਹਾਜ਼ਰ ਹੁੰਦੇ ਨੇ, ਜਾਂ ਕਿਤੇ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਘਟਨਾ ਵਾਪਰਦੀ, ਉੱਥੇ ਵੀ ਉਹ ਹਾਜ਼ਰ ਹੁੰਦੇ ਨੇ। ਸੋ ਬਾਕੀ ਜਥੇਦਾਰਾਂ ਨਾਲੋਂ ਐਕਟਿਵ ਨਜ਼ਰ ਆਉਣ ਦਾ ਕਾਰਨ ਕੀ ਏ ਕਿ ਸਿੱਖ ਕੌਮ ਦੇ ਵਿੱਚ ਆਪਣੀ ਪਹਿਚਾਣ ਬਣਾਉਣੀ ਔਰ ਸਿੱਖ ਕੌਮ ਨੂੰ ਇਹ ਦੱਸ ਦੇਣਾ ਕਿ ਜੋ ਪਹਿਲਾਂ ਜਥੇਦਾਰ ਸੇਵਾਵਾਂ ਦਿੰਦੇ ਰਹੇ ਨੇ, ਉਹਨਾਂ ਨਾਲੋਂ ਹੁਣ ਵਾਲੇ ਜਥੇਦਾਰ ਦੇ ਵਿੱਚ ਕਿੰਨਾ ਵੱਡਾ ਫਰਕ ਹੈ, ਜੋ ਕਿ ਹਰ ਸਮੇਂ ਜੋ ਫੀਲਡ ਦੇ ਵਿੱਚ ਹੁੰਦੇ ਨੇ। ਔਰ ਜਥੇਦਾਰ ਦਾ ਕੰਮ ਸੀ ਸਿੱਖ ਕੌਮ ਦੀ ਅਗਵਾਈ ਕਰਨਾ ਔਰ ਸਿੱਖ ਕੌਮ ਦੀਆਂ ਔਕੜਾਂ ਨੂੰ ਸੁਣਨਾ ਔਰ ਸਿੱਖ ਕੌਮ ਦੇ ਵਿੱਚ ਜੋ ਕਠਿਨਾਈਆਂ ਆ ਰਹੀਆਂ ਨੇ, ਉਹਨਾਂ ਨੂੰ ਦੂਰ ਕਰਨਾ। ਇਸ ਨੂੰ ਲੈ ਕੇ ਅੱਜ ਕੁਲਦੀਪ ਸਿੰਘ ਗੜਗੱਜ ਨੇ ਜ਼ਿਲ੍ਹਾ ਮੁਕਤਸਰ ਸਾਹਿਬ ਦੇ ਵਿੱਚ ਪਹੁੰਚ ਕੇ ਅੱਜ ਸਾਬਤ ਕਰ ਦਿੱਤਾ ਕਿ ਜਥੇਦਾਰ ਕੁਲਦੀਪ ਸਿੰਘ ਗੜਗੱਜ ਹਮੇਸ਼ਾ ਹੀ ਲੋਕਾਂ ਦੇ ਨਾਲ ਵਿਚਰਦੇ ਰਹਿਣਗੇ ਔਰ ਲੋਕਾਂ ਦੇ ਦੁੱਖ ਤਕਲੀਫਾਂ ਸੁਣਦੇ ਰਹਿਣਗੇ। ਸੋ ਕੁਲਦੀਪ ਸਿੰਘ ਗੜਗੱਜ ਨੇ ਅੱਜ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਪਹੁੰਚੇ ਹੋਏ ਸਨ, ਜਿੱਥੇ ਉਹਨਾਂ ਨੇ ਸ਼੍ਰੋਮਣੀ ਕਮੇਟੀ ਦੇ ਐਡੀਸ਼ਨਲ ਸਕੱਤਰ ਵਿਜੇ ਸਿੰਘ ਬਾਦੀਆ ਦੇ ਸਲਾਹਕਾਰ ਜੋ ਸਾਲੇਹਾਰ ਕੁਲਵਿੰਦਰ ਕੌਰ, ਪਤਨੀ ਡਾਕਟਰ ਭੁਪਿੰਦਰ ਸਿੰਘ ਵਾਸੀ ਜੋਧੂ ਕਲੋਨੀ ਮੁਕਤਸਰ ਸਾਹਿਬ ਦੇ ਅੰਤਿਮ ਅਰਦਾਸ ਵਿੱਚ ਸ਼ਾਂਤੀ ਭਵਨ ਵਿਖੇ ਸ਼ਾਮਲ ਹੋਣ ਆਏ ਸਨ ਔਰ ਉਹਨਾਂ ਨੇ ਸੰਬੋਧਨ ਕਰਦਿਆਂ ਵਿਛੜੀ ਆਤਮਾ ਨੂੰ ਸ਼ਰਧਾਂਜਲੀ ਦਿੱਤੀ। ਤੇ ਇਸ ਮੌਕੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਜਥੇਦਾਰ ਗੁਰਪਾਲ ਸਿੰਘ ਗੋਰਾ, ਜਥੇਦਾਰ ਨਵਤੇਜ ਸਿੰਘ ਕੌਣੀ, ਜਥੇਦਾਰ ਹੀਰਾ ਸਿੰਘ ਚੜ੍ਹੇਵਾਨ ਤੇ ਜਥੇਦਾਰ ਸਰੂਪ ਸਿੰਘ, ਇਹ ਸਾਰੇ ਹੀ ਹਾਜ਼ਰ ਸਨ। ਸੋ ਜ਼ਿਲ੍ਹਾ ਡਿਪਟੀ ਸਿੱਖਿਆ ਅਫਸਰ ਸੁਖਦਰਸ਼ਨ ਸਿੰਘ ਬੇਦੀ, ਭਾਜਪਾ ਕਿਸਾਨ ਮੋਰਚੇ ਦੇ ਸੂਬਾ ਸਕੱਤਰ ਗੁਰਚਰਨ ਸਿੰਘ ਸੰਧੂ ਨੇ ਸਾਰਿਆਂ ਨੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਦਾ ਸਵਾਗਤ ਕੀਤਾ ਔਰ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਵੀ ਸਾਰੇ ਸਿੱਖ ਕੌਮ ਨੂੰ ਇਹੀ ਅਪੀਲ ਕੀਤੀ ਕਿ ਅਸੀਂ ਸਾਰੇ ਮਿਲ ਕੇ ਜੋ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੀਏ। ਸ਼੍ਰੋਮਣੀ ਅਕਾਲੀ ਦਲ ਰਾਜਨੀਤਿਕ ਪਾਰਟੀ ਹੈ ਔਰ ਇੱਕ ਪਾਸੇ ਸਾਡੀ ਰਾਜਨੀਤਿਕ ਪਾਰਟੀ ਮਜ਼ਬੂਤ ਹੋਵੇ ਔਰ ਦੂਸਰੇ ਪਾਸੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮਜ਼ਬੂਤ ਕਰੀਏ। ਜੋ ਚੋਣਾਂ ਆ ਰਹੀਆਂ ਨੇ ਜੂਨ ਦੇ ਵਿੱਚ, ਉਹਨਾਂ ਚੋਣਾਂ ਨੂੰ ਲੈ ਕੇ ਵੀ ਅਸੀਂ ਉਹਨਾਂ ਉਮੀਦਵਾਰਾਂ ਨੂੰ ਜਿਤਾਈਏ ਜਿਹੜੇ ਉਮੀਦਵਾਰ ਸਿੱਖ ਕੌਮ ਦੇ ਲਈ ਔਰ ਆਪਣੇ ਆਪ ਨੂੰ ਸਿੱਖੀ ਨਾਲ ਸਮਰਪਿਤ ਹੋਣ ਔਰ ਸਿੱਖ ਕੌਮ ਦੀ ਚੜ੍ਹਦੀ ਕਲਾ ਲਈ ਕੰਮ ਕਰਨ। ਸੋ ਜਥੇਦਾਰ ਕੁਲਦੀਪ ਸਿੰਘ ਗੜਗੱਜ ਲਗਾਤਾਰ ਰਾਜਨੀਤੀ ਵੀ ਕਰ ਰਹੇ ਨੇ ਔਰ ਨਾਲ ਦੇ ਨਾਲ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੋਣਾਂ ਨੂੰ ਲੈ ਕੇ ਵੀ ਲਗਾਤਾਰ ਵਿਚਰ ਰਹੇ ਨੇ ਔਰ ਸੁਖਬੀਰ ਸਿੰਘ ਬਾਦਲ ਦੇ ਬਹੁਤ ਹੀ ਅਤੀ ਨਜ਼ਦੀਕ ਨੇ ਕੁਲਦੀਪ ਸਿੰਘ ਗੜਗੱਜ ਔਰ ਪਹਿਲੇ ਜਥੇਦਾਰ ਨੇ, ਜਦੋਂ ਕਿ ਦਮਦਮਾ ਸਾਹਿਬ ਦੇ ਜਥੇਦਾਰ ਟੇਕ ਸਿੰਘ ਧਨੌਲਾ ਦੇ ਵੱਲੋਂ ਅਜੇ ਤੱਕ ਅਜਿਹੀ ਕੋਈ ਕਾਰਵਾਈ ਦੇਖਣ ਨੂੰ ਨਹੀਂ ਮਿਲੀ ਜੋ ਕੁਲਦੀਪ ਸਿੰਘ ਗੜਗੱਜ ਦੇ ਵਿੱਚ ਨਜ਼ਰ ਆ ਰਹੀ ਹੈ।